ਹਾਂਜੀ ਮਿੱਤਰੋ, ਨਵੀਂ ਵਲੌਗ ਵੀਡੀਓ ਦੇ ਵਿੱਚ ਸਾਰਿਆਂ ਦਾ ਸਵਾਗਤ ਆ। ਕਾਫੀ ਟਾਈਮ ਬਾਅਦ ਦੁਬਾਰਾ ਸ਼ੁਰੂਆਤ ਕਰੀ ਅੱਜ। ਮੂਵੀ ਮੂਡ ਜਿਹਾ ਬਣਾਇਆ ਵੀ ਬਣਾਈਏ ਵੀਡੀਓ ਇੱਕ। ਵਾਹੀ ਬੂਹੀ ਲਗਭਗ ਕੰਪਲੀਟ ਹੋ ਗਈ, ਪੰਜਾਹ ਸੱਠ ਵਿੱਘੇ ਵਾਹਣ ਰਹਿੰਦਾ ਬਸ, ਉਹ ਆਪਾਂ ਹੁਣ ਵਾਹਾਂਗੇ। ਕਈ ਦਿਨ ਹੋ ਗਏ ਲੱਗਿਆਂ ਨੂੰ ਤੇ ਚੱਲੀ ਜਾਂਦਾ ਮਾਰੋ ਮਾਰ ਕੰਮ। ਹੁਣ ਸ਼ਾਮ ਨੂੰ ਫੇਰ ਆਏ ਆ ਪੰਜਾਹ ਕੁ ਵਿੱਘੇ ਵਾਹਣ ਵਾਹੁਣ, ਇਹ ਵਾਹੁਣੇ ਆ। ਤੇ ਹੁਣ ਕੋਸ਼ਿਸ਼ ਰਿਹਾ ਕਰੂ ਵੀ ਪਾਇਆ ਕਰਾਂਗੇ ਆਪਾਂ ਵੀਡੀਓ। ਨਜ਼ਾਰੇਦਾਰ ਆ ਕੰਮ, ਮੌਸਮ ਵੀ ਸ਼ਾਮ ਨੂੰ ਠੰਡਾ ਹੋ ਜਾਂਦਾ ਪੰਜ ਵਜੇ ਤੋਂ ਬਾਅਦ, ਤਾਂ ਦਿਨ ਦਿਨ ਧੁੱਪ ਆਉਂਦੀ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਵਾਹੀ ਬੂਹੀ ਕਰਨ ਤੋਂ ਬਾਅਦ ਫਿਰ ਆਪਾਂ ਲੱਗਾਂਗੇ ਜੀਰੀ ਲਾਉਣ। ਤਿਆਰੀਆਂ ਨੇ ਬਸ ਪੰਜ ਚਾਰ ਦਿਨਾਂ 'ਚ ਪਾਣੀ ਛੱਡਣ ਦੀਆਂ। ਬੰਦੇ ਆਪਣੇ ਦੋ ਉਹ ਲੱਗੇ ਪਏ ਨੇ, ਤਿਆਰੀ ਕਰਦੇ ਨੇ। ਆਪਾਂ ਵਾਹੀ ਕਰਾਂਗੇ, ਕਰਦੇ ਆ ਗੱਲਬਾਤ ਵਾਹੀ ਕਰਦੇ ਕਰਦੇ। ਆ ਕੇ ਕਿੱਲੇ ਚਾਰ ਵਾਹਦੇ, ਉਹ ਚੋਬਰ ਲੰਘ ਗਿਆ ਆਪਣੇ। ਪਾਣੀ ਪਾਣੀ ਬ੍ਰੇਕ ਹੋ ਗਈ ਦੀ, ਦੇਖ ਲੈ ਕੀ ਆ ਜਾ, ਦੇਖ ਲੈ, ਵਾਟਰ ਬ੍ਰੇਕ ਹੋ ਗਈ ਵਿੱਚ ਦੀ। ਦੋ ਮਿੰਟ ਪਾਣੀ ਪੂਣੀ ਪੀ ਕੇ ਚੱਲਦੇ ਆ ਹੁਣ। ਉਹ ਪੀ ਕੇ ਤੇ ਉਹ ਉਧਰ ਬਹੁਤ ਘੇਰੇ ਛੋਟੇ ਨੇ ਕਿਉਂਕਿ ਪੁਰਾਣੀਆਂ ਵੱਟਾਂ ਆਪਾਂ ਨੇ ਉਹ ਵੀ ਰੱਖ ਲਈਆਂ ਸਾਰੀਆਂ ਜਗ੍ਹਾ, ਉਹ ਸਾਈਡਾਂ ਤੇ ਉਹ ਪਈਆਂ ਨੇ। ਵੱਟਾਂ ਰੱਖਣ ਕਰਕੇ ਘੇਰੇ ਸਾਰੇ ਛੋਟੇ ਹੋ ਗਏ, ਤਾਂ ਕਰਕੇ ਟਾਈਮ ਥੋੜ੍ਹਾ ਜਿਹਾ ਵੱਧ ਲੱਗਦਾ ਆ। ਮਤਲਬ ਵੀ ਚਾਰ ਕਿੱਲੇ ਨੂੰ ਦੋ ਘੰਟੇ ਦੇ ਲਗਭਗ ਟਾਈਮ ਲੱਗ ਗਿਆ। ਚਲ ਕਿੱਲੇ ਰਹਿ ਗਏ ਪੰਜ, ਪੰਜ ਛੇ ਕੁ ਰਹਿ ਗਏ, ਨਿਬੇੜ ਦਿੰਦੇ ਆ ਕੰਮ। ਤੇ ਇੱਥੇ ਧਰ ਦਿੰਦੇ ਆ। ਆਹ ਐਪਲ ਵਾਚ ਦਾ ਕਵਰ ਆ, ਇਹ ਕਿਵੇਂ ਦਿਖਾਵਾਂ ਤੁਹਾਨੂੰ ਮੈਂ, ਐਂ ਦਿਖਾ, ਇਹ ਐ ਵਾਚ ਲੁਕੋਈ ਹੋਈ ਆਪਾਂ ਨੇ, ਮਿੱਟੀ ਤੋਂ ਬਚਾਉਣ ਦੇ ਮਾਰੇ ਨੇ ਬੰਨ੍ਹ ਕੇ ਰੱਖਣੀ ਪੈਂਦੀ ਆ, ਜ਼ਰੂਰੀ ਆ। ਇਹ ਮਜਬੂਰੀ ਤੁਹਾਨੂੰ ਫਿਰ ਦੱਸਾਂਗੇ ਕਦੇ। ਵਾਹੀ ਕਰਦੇ ਕਰਦੇ ਮੈਂ ਟਰੈਕਟਰ ਮਹਾ ਜੋਗੇ ਦੇਖ ਲਈਏ। ਹਲ ਆਪਣਾ ਇਹ ਤੇਰਾਂ ਨੇ, ਨਵੇਂ ਹਲ ਲਏ ਨੇ। ਨਵੇਂ ਹਲਾਂ ਕਰਕੇ ਮੈਂ ਕਿਹਾ ਚਲ ਆਪਾਂ ਦੇਖਦੇ ਹਾਂ ਵੀ ਟਰੈਕਟਰ ਚੱਕਰ ਚੁੱਕਰ ਤੋੜਦਾ ਕਿ ਨਹੀਂ ਤੋੜਦਾ। ਤੇ ਹੁਣ ਮੈਂ ਉਹਦੇ ਉੱਪਰ ਚੜ੍ਹ ਕੇ ਦੇਖਦਾ, ਹਲਾਂ ਦੇ ਉੱਪਰ ਚੜ੍ਹ ਕੇ ਉਹ ਤੁਹਾਨੂੰ ਮੈਂ ਦਿਖਾ ਦਿੰਦਾ। ਇਹਦੀਆਂ ਜਿਹੜੀਆਂ ਉਹ ਨੇ ਲਿਫਟ ਹੈ, ਬਿਲਕੁਲ ਦੋਵੇਂ ਲੀਵਰ ਨੀਚੇ ਨੇ। ਉੱਪਰ ਖੜ੍ਹ ਕੇ ਵੀ ਟਰੈਕਟਰ ਲ- ਚੱਕਰ ਨਹੀਂ ਤੋੜਦਾ, ਮਤਲਬ ਸਪੀਡ ਪੂਰੀ ਫੁੱਲ ਆ, ਸਲਿੱਪ ਮਾਰੀ ਜਾਂਦਾ। ਨਾਲੇ ਮੈਂ ਉੱਪਰ ਖੜ੍ਹਾ ਇਹਦੇ ਤੇ ਆਰ ਪੀ ਐਮ ਬਹੁਤ ਜ਼ਿਆਦਾ ਮਤਲਬ ਘੱਟ ਕਢਾਏ ਨੇ, ਚੱਕਰ ਨਹੀਂ ਕਢਾਏ ਟਰੈਕਟਰ ਨੇ। ਸਲਿੱਪ ਮਾਰਦਾ ਜ਼ਰੂਰ ਆ। ਤੇ ਇਹਦਾ ਜਿਹੜੀ ਮੰਜੀ ਆ ਹੇਠ ਲੱਗਣ ਵਾਲੀ ਹੋ ਗਈ ਹਲਾਂ ਦੀ। ਗੱਲਬਾਤ ਆ ਪੂਰੀ ਨਜ਼ਾਰੇਦਾਰ ਆ ਕੰਮ। ਦੇਖੋ ਮੰਜੀ ਜਮੀ ਥੱਲੇ ਲੱਗਣ ਵਾਲੀ ਆ। ਤੇ ਨਾਲੇ ਦੂਜੀ ਗੱਲ ਇਹ ਆ ਵੀ ਮੂਹਰੋਂ ਕਟਾਈ ਆ ਪੂਰੀ ਫੁੱਲ ਕਰੀ ਹੈ ਟਰੈਕਟਰ ਦੀ, ਇੱਕ ਜਗ੍ਹਾ ਘੁੰਮੀ ਜਾਵੇ, ਤਾਂ ਕਰਕੇ ਵੀ ਇਹ ਵੱਧ ਸਲਿੱਪ ਮਾਰਦਾ।
ਦੇਖੋ, ਪਰ ਹੁਣ ਹੁਣ ਥੋੜ੍ਹਾ ਜਿਹਾ ਜ਼ਿਆਦਾ ਮੁੜਨ ਕਰਕੇ, ਵਾਰ-ਵਾਰ ਇੱਕ ਜਗ੍ਹਾ ਲੰਘਣ ਕਰਕੇ ਕਲਿੱਪ ਜ਼ਿਆਦਾ ਮਾਰਨ ਲੱਗਾ ਟਰੈਕਟਰ, ਪਰ ਦਬਿਆ ਨਹੀਂ ਤੇ ਨਾ ਜਮੀ ਧੂੰਆਂ ਦਿਖਾਇਆ ਟਰੈਕਟਰ ਨੇ। ਤੇ ਗੱਲਬਾਤ ਨਹੀਂ ਆ ਰਿਹਾ। ਦੇਖੋ, ਐਨ ਮੰਜੀ ਥੱਲੇ ਲੱਗਣ ਵਾਲੀ ਹੋਈ ਪਈ ਆ, ਮਿੱਟੀ ਪੱਟਦੀ ਇੱਕ ਜਗ੍ਹਾ ਤੋਂ ਪੂਰੀ ਫੁੱਲ। ਦੇਖੋ, ਐਨ ਧੂੰਆਂ ਤਾਂ ਨਹੀਂ ਦਿਖਾਇਆ। ਇੱਥੇ ਆ ਕੇ ਥੋੜ੍ਹੇ ਜਿਹੇ ਆਰ ਪੀ ਐਮ ਘਟਾਇਆ ਟਰੈਕਟਰ ਜਾਂ ਜਮੀ ਥੱਲੇ ਲੱਗ ਗਈ ਮੰਜੀ ਤੇ ਨੀਚੋਂ ਰੇਤਾ ਨਿਕਲਣ ਲੱਗ ਗਿਆ ਜ਼ਮੀਨ 'ਚੋਂ। ਇਹ ਚੱਕ ਭਾਈ, ਰੋਕ ਦਿੰਦੇ ਆਪਾਂ। ਟਰੈਕਟਰ ਪਹਿਲੇ ਹਾਈ 'ਚ ਚੱਲਦਾ ਸੀ, ਫੇਰ ਵੀ ਆਰ ਪੀ ਐਮ ਨਹੀਂ ਘਟਾਇਆ ਟਰੈਕਟਰ ਨੇ। ਇੱਥੇ ਜੇ ਸਿੱਧਾ ਸਟੀਅਰਿੰਗ ਸਿੱਧਾ, ਫਿਰ ਤਾਂ ਚਲੋ ਥੋੜ੍ਹੀ ਬਹੁਤੀ ਆਪਣੀ ਲਿਫਟ ਵੀ ਬੰਨੀ ਹੁੰਦੀ ਹੈ, ਫਿਰ ਤਾਂ ਇਹਨੇ ਆਰ ਪੀ ਐਮ ਘਟਾਉਣੇ ਕੀ ਨੇ। ਵੀ ਚਲਾਈ ਤੇਰਾਂ ਹਲਾਂ 'ਤੇ, ਨਾਲੇ ਤਿੰਨ ਕੁਆਂਟਲ ਅਠਾਈ ਕਿੱਲੋ ਦੇ ਆਪਣੇ ਹਲ ਨੇ, ਜਮੀ ਨਹੀਂ ਚੱਕਰ ਤੋੜਦਾ। ਉਹ ਮੈਨੂੰ ਸਾਹਮਣੇ ਐਂ ਲੱਗਾ ਜਿਵੇਂ ਖਰਗੋਸ਼ ਬੈਠਾ ਹੁੰਦਾ। ਮੈਂ ਚੱਲਦੇ ਚੱਲਦੇ ਟਰੈਕਟਰ ਦੀ ਵੀਡੀਓ ਬਣਾਉਣ ਲੱਗ ਗਿਆ, ਪਰ ਪਤਾ ਨਹੀਂ ਕੀ ਲਿਫਾਫਾ ਜਿਹਾ ਪਿਆ ਸੀਗਾ। ਗੇੜੇ ਆਪਣੇ ਦੋ ਚਾਰ ਕੀ ਰਹਿ ਗਏ ਬਸ, ਚਾਰ ਕੁ ਵਿੱਘੇ ਥਾਂ ਹੋਰ ਆ। ਟਾਈਮ ਰਾਤ ਦੇ ਨੌ ਵੱਜ ਗਏ, ਨੌ ਵਜੇ ਨੂੰ ਹੋ ਗਏ ਆਪਾਂ ਵਿਹਲੇ, ਵਾਹਣ ਸਾਰਾ ਵਾਹਿਆ ਗਿਆ। ਤੇ ਆਹ ਹੈਗਾ ਟਰੈਕਟਰ ਦਾ ਰਾਤ ਦਾ ਵਿਊ। ਜਿੰਨੀ ਮੋਡੀਫਿਕੇਸ਼ਨ ਹੋਈ ਹੋਈ ਆ ਲਾਈਟਾਂ ਲੂਟਾਂ ਦੀਆਂ, ਇੰਨੀ ਆਪਾਂ ਚਲੋ ਲਾਉਂਦੇ ਤਾਂ ਨਹੀਂ ਨਾਰਮਲੀ, ਤੇ ਪਰ ਤੇ ਲੱਗੀਆਂ ਹੋਈਆਂ ਨੇ, ਇੰਸਟਾਲ ਹੋਈਆਂ ਹੋਈਆਂ ਨੇ, ਤਾਂ ਕਰਕੇ ਹੁਣ ਮੈਂ ਸਾਰੀ ਨੱਪਤੀਆਂ। ਇਹ ਚਮਕਦਾ ਧਮਕਦਾ ਪੂਰਾ ਗੱਲਬਾਤ ਬਣੀ ਪਈ ਆ। ਹੁਣ ਚੱਲਦੇ ਆ ਘਰ ਨੂੰ, ਹੁਣ ਜਾਣਾ ਆਪਾਂ ਡਿਊਟੀ ਤੇ ਰਾਤ ਨੂੰ। ਤੜਕਾ ਕੇ ਫਿਰ ਦੇਖਣਾ ਕੀ ਕੰਮ ਕਰਨਾ। ਅੱਜ ਲਗਭਗ ਦਸ ਗਿਆਰਾਂ ਘੰਟੇ ਸਾਰੇ ਦਿਨ ਦੇ ਵਿੱਚ ਵਿੱਚ ਨਾ, ਲਗਭਗ ਗਿਆਰਾਂ ਘੰਟੇ, ਗਿਆਰਾਂ ਬਾਰਾਂ ਘੰਟੇ ਚੱਲ ਗਿਆ ਟਰੈਕਟਰ। ਹੁਣ ਵਾਹਿਆ ਪਿਆ। ਹੁਣ ਨਹਾਉਣੇ ਆ ਜਾ ਕੇ, ਨਹਾ ਕੇ ਚੱਲਦੇ ਆ ਡਿਊਟੀ ਤੇ ਨੂੰ। ਅਗਲੇ ਬਲੌਗ 'ਚ ਕੱਲ੍ਹ ਨੂੰ ਜਾਂ ਪਰਸੋਂ ਨੂੰ ਮਿਲਾਂਗੇ। ਖੇਤੀਬਾੜੀ ਵਾਲੇ ਬਲੌਗ ਬਣਾਈ ਦਿਆ ਕਰਾਂਗੇ ਹੁਣ ਆਪਾਂ, ਕੋਸ਼ਿਸ਼ ਕਰਾਂਗੇ ਪੂਰੀ ਪੂਰੀ, ਸਪੋਰਟ ਕਰਿਓ। ਓਹੋ।